ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹਲਾ 4 ਇੱਛਾ ਪੂਰਤ ਸਰਬ ਸੁਖ ਤਾ ਹਰ ਜਾ ਕੈ ਵਸ ਹੈ ਕਾ ਮੁਤੇ ਨਾ ਸੋ ਐਸਾ ਹਰ ਧਿਆਈਏ ਮੇਰੇ ਜਿੜੇ ਤਾਂ ਸੰਸੁਖ ਆਵੇ ਮੇਰੇ ਮਨਾਂ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਤੇ ਨਾ ਸੋ ਐਸਾ ਹਰ ਧਿਆਈ ਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾਂ ਜਪ ਮੰਨ ਸਤਨਾਮ ਸਦਾ ਸਤਨਾਮ ਹਲਤ ਪਲਤ ਮੁਖ ਉਜਲ ਹੋਈ ਹੈ ਨਿਤ ਧਿਆਈ ਹੈ ਹਰਪੁਰਖ ਨਿਰੰਜਨ ਪ੍ਰਾਉ ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ ਵਡਪਾਗੀ ਹਰ ਜਪਨਾ ਜਨਨਾਨਕ ਕਾ ਗੁਰ ਇਹ ਮਤ ਦੀਨੀ ਜਪ ਹਰ ਪਾਉ ਜਲ ਤਰਨਾ ਜੈ ਹਰ ਸਿਮਰਨ ਪਿਆ ਤੈ ਉਪਾਦ ਗਤ ਕੀਨੀ ਵੜ ਪਾ ਕੀ ਹਰ ਜਪਨਾ ਜਨਨਾਨਕ ਏਹ ਪਤਨੀ ਜਪੋ ਹਰ ਪੌਜਲ ਤਰਨਾ